ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਕੈਨੇਡਾ ਜਨਵਰੀ ਛੱਬੀ ਖੁੱਲ ਗਿਆ ਹੈ, ਪਰ ਇੱਕ ਖਬਰ ਹੋਰ ਵੀ ਹੈ, ਡਿਪਲੋਮਿਆਂ ਦੇ ਨਾਲ ਨਾਲ ਬੈਚਲਰ ਡਿਗਰੀ ਲਈ ਲਈ ਵੀ ਬਹੁਤ ਜ਼ਿਆਦਾ ਅੱਜ ਕੱਲ੍ਹ ਵਿਦਿਆਰਥੀਆਂ ਦਾ ਰੁਝਾਨ ਹੈ। ਇਹਦੇ ਪਿੱਛੇ ਕੀ ਕਾਰਨ ਨੇ, ਇਹ ਵੀ ਅੱਜ ਜਸਮੀਤ ਜੀ ਤੋਂ ਸਮਝਦੇ ਹਾਂ। ਜਸਮੀਤ ਜੀ ਸਾਡੇ ਨਾਲ ਨੇ, ਚੇਅਰਮੈਨ ਨੇ landmark Global Learning Limited ਦੇ। ਜਸਮੀਤ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਤੁਸੀਂ ਦੇਖੋ, ਕੈਨੇਡਾ ਜਨਵਰੀ ਛੱਬੀ ਚ ਕੀ ਕਹਿੰਦੇ ਆ, ਅ, ਮੈਂ ਕਹਾਂਗਾ ਇਹਦੇ ਵਿੱਚ ਬਹੁਤ ਸਾਰੀਆਂ ਯੂਨੀਵਰਸਿਟੀਆਂ ਖੁੱਲੀਆਂ ਹੋਈਆਂ ਔਰ ਜਿਹੜੇ ਮਾਸਟਰਸ ਕਰਨ ਜਾਣਾ ਚਾਹੁੰਦੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡਾ ਸਪਾਊਸ ਨਾਲ ਜਾ ਸਕਦਾ ਹੈ। ਜੇ ਤੁਸੀਂ ਮਾਸਟਰਸ ਕਰਨ ਜਾ ਰਹੇ ਹੋ, ਤੁਹਾਡੇ ਬੱਚੇ ਵੀ ਨਾਲ ਜਾ ਸਕਦੇ ਆ।
ਕੈਨੇਡਾ?
ਹਾਂ, ਔਰ ਤੁਹਾਡੇ ਕੀ ਕਹਿੰਦੇ ਆ, ਬੱਚੇ ਫ੍ਰੀ ਐਜੂਕੇਸ਼ਨ ਲੈ ਸਕਦੇ ਆ ਸਕੂਲਸ 'ਚ।
ਓਕੇ ਜੀ।
ਠੀਕ ਹੈ, ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਹੈ ਕਿ ਕੈਨੇਡਾ ਹੱਲੇ ਵੀ ਬਹੁਤ ਅੱਛੀ ਡੈਸਟੀਨੇਸ਼ਨ ਹੈਗੀ ਹੈ। ਸੋ ਸੇਫਟੀ ਦੇ ਨਾਲ ਨਾਲ ਦੇਖੋ, ਅੱਜ ਦੀ ਡੇਟ 'ਚ ਵੀ ਕੋਈ ਕੰਟਰੀ ਨਹੀਂ ਹੈਗਾ ਜਿਹੜਾ ਡਿਪਲੋਮਾ ਤੇ ਤੁਹਾਨੂੰ ਤਿੰਨ ਸਾਲ ਦਾ ਵਰਕ ਪਰਮਿਟ ਦੇ ਰਿਹਾ ਹੋਵੇ, ਚਾਹੇ ਉਹਨਾਂ ਨੇ ਡਿਪਲੋਮਾ ਸ਼ਾਰਟਲਿਸਟ ਕਰ ਰਹੇ ਨੇ ਕਿ ਕਿਹੜੀ ਕਿਹੜੀ ਫੀਲਡ 'ਚ ਦੇਣਾ, ਕਿਹੜੀ ਕਿਹੜੀ ਫੀਲਡ 'ਚ ਨਹੀਂ ਦੇਣਾ, ਬਟ ਸੇਫਟੀ, ਕਰੀਅਰ ਫੋਕਸਡ ਔਰ ਅਫੋਰਡੇਬਲ ਅੱਜ ਦੀ ਡੇਟ 'ਚ ਵੀ ਸਰ ਕੈਨੇਡਾ ਹੀ ਹੈ।
ਜੀ।
ਅਸੀਂ ਗੱਲ ਕਰਦੇ ਹਾਂ, ਜੇ ਹੋਰ ਕੰਟਰੀਜ਼ ਨਾਲ ਅਸੀਂ ਕੰਪੇਅਰ ਕਰੀਏ, ਜਿਹੜੇ ਕੈਨੇਡਾ ਸਾਈਜ਼ ਦੇ ਹੈਗੇ ਆ, ਉੱਥੇ ਵੀ ਇੰਨੀ ਅਫੋਰਡੇਬਲ ਫੀਸ ਨਹੀਂ ਹੈਗੀ। ਸੋ ਅਫੋਰਡੇਬਿਲਟੀ 'ਚ ਤੁਸੀਂ ਕਹੋਗੇ ਤਾਂ ਕੈਨੇਡਾ ਨੂੰ ਬਹੁਤ ਹੀ ਸੀ ਘੱਟ ਕੰਟਰੀ ਹੈ ਜਿਹੜੇ ਬੀਟ ਕਰ ਸਕਦੇ ਆ। ਔਰ ਜੇ ਅਸੀਂ ਗੱਲ ਕਰਦੇ ਹਾਂ ਤਾਂ ਕੰਮ ਦੇ ਬਾਰੇ ਵੀ, ਕੰਮ ਵੀ ਮੋਸਟ ਪ੍ਰੋਬੇਬਲੀ ਹਰ ਕਿਤੇ ਹੈਗਾ ਹੀ ਹੈ। ਜੇ ਮੇਜਰਲੀ ਅਸੀਂ ਕਹੀਏ, ਬਰੈਂਪਟਨ 'ਚ ਕੰਮ ਨਹੀਂ ਹੈਗਾ, ਸਰੀ 'ਚ ਕੰਮ ਨਹੀਂ ਹੈਗਾ ਜਾਂ ਜੀ ਟੀ ਏ 'ਚ ਕੰਮ ਘੱਟ ਜੇ, ਮਤਲਬ ਕਿ ਪਰ ਉਸ ਤੋਂ ਇਲਾਵਾ ਬਹੁਤ ਏਰੀਆਜ਼ ਹੈਗਾ ਜਿੱਥੇ ਕੰਮ ਹੈਗਾ। ਸੋ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਕੰਮ ਨਹੀਂ ਹੈਗਾ। ਸੋ ਜਨਵਰੀ ਇਨਟੇਕ 'ਚ ਦੇਖੋ, ਬਹੁਤ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਅੱਜ ਦੀ ਡੇਟ 'ਚ ਮਾਸਟਰਸ ਔਰ ਬੈਚਲਰ ਡਿਗਰੀ ਐਕਸੈਪਟ ਕਰ ਰਹੀਆਂ, ਜਿਵੇਂ ਕਿ ਯੂਨੀਵਰਸਿਟੀ ਆਫ ਰਜਾਈਨਾ ਹੋ ਗਈ ਸਸਕੈਚੁਅਨ, ਟ੍ਰਿਨਿਟੀ ਵੈਸਟਰਨ ਯੂਨੀਵਰਸਿਟੀ ਹੋ ਗਈ British Columbia, university of Fraser Valley ਹੋ ਗਈ British Columbia, University of North British Columbia ਹੋ ਗਈ, ਯੂਨੀਵਰਸਿਟੀ ਆਫ ਨਿਊ ਬਰੂਨਜ਼ਵਿਕ ਹੋ ਗਈ, ਕੀ ਕਹਿੰਦੇ ਆ, ਜਿਹੜੇ ਕਿ ਨਿਊ ਬਰੂਨਜ਼ਵਿਕ ਇੱਕ ਬਹੁਤ ਜ਼ਿਆਦਾ ਡਿਮਾਂਡ 'ਚ ਏਰੀਆ, ਉੱਥੇ ਵੀ ਅੰਡਰ ਗ੍ਰੈਜੂਏਟ ਔਰ ਬੈਚਲਰ ਡਿਗਰੀ ਔਰ ਮਾਸਟਰ ਡਿਗਰੀ ਤੁਸੀਂ ਅਪਲਾਈ ਕਰ ਸਕਦੇ ਹੋ। ਬੂਥ ਯੂਨੀਵਰਸਿਟੀ ਮੈਨੀਟੋਬਾ, ਮੈਨੀਟੋਬਾ 'ਚ ਅੱਜ ਦੀ ਡੇਟ 'ਚ ਵੀ ਬਹੁਤ ਸਾਰੀਆਂ ਪੋਸਟ ਹੈ ਜਿਹੜੀਆਂ ਕਿ ਖਾਲੀ ਪਈਆਂ ਹੈਗੀਆਂ, ਜੌਬਸ ਸਭ ਤੋਂ ਉੱਤੇ ਆਉਂਦਾ ਮੈਨੀਟੋਬਾ। ਕੈਪੀਲੈਨੋ ਯੂਨੀਵਰਸਿਟੀ ਹੋ ਗਈ ਬ੍ਰਿਟਿਸ਼ ਕੋਲੰਬੀਆ। ਬੈਚਲਰ ਡਿਗਰੀ ਕਰਨ ਜਾਣਾ ਚਾਹੁੰਦੇ ਹੋ ਤਾਂ ਨਾਰਦਰਨ ਕਾਲਜ ਵੀ ਤੁਹਾਨੂੰ ਬੈਚਲਰ ਡਿਗਰੀ ਦੇ ਰਿਹਾ। ਸੈਨੇਕਾ ਕਾਲਜ ਨੇ ਬਹੁਤ ਸਾਰੀਆਂ ਬੈਚਲਰ ਡਿਗਰੀਜ਼ ਓਪਨ ਕਰਤੀਆਂ। ਆਪਣਾ ਹੰਬਰ ਕਾਲਜ ਨੇ ਵੀ ਬਹੁਤ ਸਾਰੀਆਂ ਬੈਚਲਰ ਡਿਗਰੀ ਓਪਨ ਕਰਤੀਆਂ। ਕੋਨਸਟੋਗਾ ਕਾਲਜ ਨੇ ਵੀ ਬਹੁਤ ਸਾਰੀਆਂ ਬੈਚਲਰ ਡਿਗਰੀ ਓਪਨ ਕਰਤੀਆਂ। ਇਸ ਤੋਂ ਇਲਾਵਾ ਟ੍ਰੈਂਟ ਯੂਨੀਵਰਸਿਟੀ ਓਨਟਾਰੀਓ, ਅਲਗੋਮਾ ਯੂਨੀਵਰਸਿਟੀ ਜਿਹੜੀ ਕਿ landmark immigration ਡਾਇਰੈਕਟਲੀ ਰਿਪਰੈਜ਼ੈਂਟ ਕਰਦਾ ਹੈ ਓਨਟਾਰੀਓ। ਇਸ ਤੋਂ ਇਲਾਵਾ ਲਿਸਟ ਬੜੀ ਲੰਬੀ ਹੈ ਯੂਨੀਵਰਸਿਟੀਜ਼ ਦੀ ਔਰ ਬੈਚਲਰ ਡਿਗਰੀ ਦੀ ਲਿਸਟ ਬੜੀ ਲੰਬੀ ਹੈ।
ਜੀ,
ਤਿੰਨ ਤਿੰਨ ਸਾਲ ਦੀ ਬੈਚਲਰ ਡਿਗਰੀ ਵੀ ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਰਹੀਆਂ। ਸੋ ਸਟੂਡੈਂਟਸ, ਇਹ ਸਾਰੀਆਂ ਚੀਜ਼ਾਂ ਦੇਖਦਿਆਂ ਹੋਇਆਂ ਤੁਸੀਂ ਜਨਵਰੀ ਛੱਬੀ ਚ ਬੈਚਲਰ ਜਾਂ ਮਾਸਟਰਸ ਲਈ ਅਪਲਾਈ ਕਰੋ ਔਰ ਤੁਸੀਂ ਆਪਣਾ ਕੀ ਕਹਿੰਦੇ ਆ landmark immigration ਦੇ ਥਰੂ ਵੀਜ਼ਾ ਲੈ ਸਕਦੇ ਹੋ।
ਬਿਲਕੁਲ ਠੀਕ ਹੈ। ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ, ਸਕਰੀਨ ਦੇ ਉੱਪਰ ਨੰਬਰ ਹੈ। ਇਸ ਨੰਬਰ ਤੇ ਤੁਸੀਂ ਜਸਮੀਤ ਜੀ ਦੇ ਨਾਲ ਜਾਂ ਉਹਨਾਂ ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ। ਲੈਂਡਮਾਰਕ ਦੇ ਚੌਦਾਂ ਆਫਿਸਸ ਨੇ ਪੂਰੇ ਇੰਡੀਆ ਦੇ ਵਿੱਚ। ਨੀਚੇ ਵੀਡੀਓ ਦੇ ਲਿਸਟ ਬਕਾਇਦਾ ਹੈ। ਸੋ ਤੁਸੀਂ ਜ਼ਿਆਦਾ ਇਨਫੋਰਮੇਸ਼ਨ ਚਾਹੀਦੀ ਹੈ ਤੇ ਤੁਸੀਂ ਈਮੇਲ ਕਰ ਸਕਦੇ ਹੋ info at landmark immigration dot com ਔਰ ਜਸਮੀਤ ਜੀ ਜਾਂ ਉਹਨਾਂ ਦੀ ਟੀਮ ਦੇ ਨਾਲ ਸੰਪਰਕ ਕਰੋ ਔਰ ਫਿਊਚਰ ਦਾ ਆਪਣਾ ਫੈਸਲਾ ਕਰੋ। Thank you so much.
Thank you so much.